ਜਦੋਂ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀ ਤਾਂ ਉਸ ਵੇਲੇ ਇਹ ਨਹੀਂ ਪਤਾ ਹੋਣਾ ਕਿ ਉਸ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਨੂੰ ਪੁਲਿਸ ਵੱਲੋਂ ਕੁਝ Notice ਲਗਾ ਕੇ ਇਸ ਤਰ੍ਹਾਂ ਅਟੈਚ ਕਰ ਲਿਆ ਜਾਵੇਗਾ ਤੇ ਉਹ ਇਸ ਪ੍ਰਾਪਰਟੀ ਨੂੰ ਨਾ ਤਾਂ ਵੇਚ ਸਕੇਗਾ ਤੇ ਨਾ ਹੀ ਉਹ ਕਿਸੇ ਦੇ ਅੱਗੇ ਨਾਮ ਕਰਵਾ ਸਕੇਗਾ। ਮਾਮਲਾ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਕੂਮ ਕਲਾਂ ਦਾ ਹੈ, ਜਿੱਥੇ ਕਿ ਪੁਲਿਸ ਵੱਲੋਂ ਪਹੁੰਚ ਕੇ ਇੱਕ ਨਸ਼ਾ ਤਸਕਰ ਦੇ ਘਰ ਦੇ ਬਾਹਰ Notice ਚਿਪਕਾ ਦਿੱਤੇ ਗਏ ਤੇ ਤਕਰੀਬਨ 4 ਕਰੋੜ 30 ਲੱਖ ਰੁਪਏ ਦੀ ਜਾਇਦਾਦ ਨੂੰ ਅਟੈਚ ਕਰ ਲਿਆ ਗਿਆ। ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਨਸ਼ਾ ਤਸਕਰ ਨੇ ਨਸ਼ੇ ਦੀ ਤਸਕਰੀ ਕਰਕੇ 20 ਕਨਾਲ 10 ਮਰਲੇ ਦੀ ਜ਼ਮੀਨ ਨੂੰ ਅਟੈਚ ਕੀਤਾ ਹੈ ਤੇ ਹੁਣ ਇਸ ਪ੍ਰਾਪਰਟੀ ਨੂੰ ਉਹ ਨਾ ਤਾਂ ਅੱਗੇ ਵੇਚ ਸਕਦਾ ਹੈ ਤੇ ਨਾ ਹੀ ਕਿਸੇ ਦੇ ਨਾਮ ਕਰਵਾ ਸਕਦਾ ਹੈ।
ਵੀਰ ਸਿੰਘ ਬਿੱਟੂ ਜਿਹੜਾ ਸੀਗਾ, ਅਸੀਂ 68 ਨੰਬਰ FIR ਸੀਗੀ, ਉਹਦੇ ਵਿੱਚ ਜਿਹੜਾ ਸੀਗਾ ਇਹਨਾਂ ਕੋਲ NDPS ਦੇ ਵਿੱਚ ਜਿਹੜੀ 68 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਸੀ ਬਰਾਮਦ ਹੋਈ ਸੀ। ਉਹਦੇ ਵਿੱਚ ਇਹਨਾਂ ਦਾ ਕੇਸ ਕੰਪੀਟੈਂਟ ਅਥਾਰਟੀ ਨੂੰ ਮੂਵ ਕੀਤਾ ਸੀ, ਜਿਹੜੀ ਇਹਨਾਂ ਦੀ ਪ੍ਰਾਪਰਟੀ ਸੀ, ਔਰ ਉਹ ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਅੱਜ ਉਸ ਚੀਜ਼ ਦੇ ਇੱਦਾਂ ਦੇ ਘਰ ਦੇ ਬਾਹਰ ਆਰਡਰ ਲਾਏ ਗਏ ਨੇ ਤੇ ਇਸ ਚੀਜ਼ ਨੂੰ ਜਿਹੜੀ ਹੈਗੀ ਆ ਅਸੀਂ ਇੰਪਲੀਮੈਂਟ ਕਰਨ ਦੇ ਲਈ ਇੱਥੇ ਆਏ ਸੀ।
ਸਰ, ਪਰਿਵਾਰ ਦਾ ਕਹਿਣਾ ਕਿ ਮਤਲਬ ਜਿਹੜੀ ਪ੍ਰਾਪਰਟੀ ਹੈ ਵੀ ਉਸ ਦੇ ਨਾਮ ਨਹੀਂ ਹੈਗੀ ਇਹ।
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਕੋਲ ਰਾਈਟ ਹੈਗਾ, ਇਹ ਆਪਣਾ ਜਾ ਕੇ ਅਪੀਲ ਕਰਕੇ ਜੋ ਵੀ ਕਰਨਾ ਚਾਹੁੰਦੇ ਉੱਥੇ ਕਰ ਸਕਦੇ।
ਸਰ, ਕੁਛ
ਕੰਪੀਟੈਂਟ ਅਥਾਰਟੀ ਨੂੰ ਕਰ ਸਕਦੇ।
ਸਰ, ਕੁਛ ਚੌਂਟਾ ਜੋ ਹੈਗਾ ਇੱਕ ਚਿੱਟੇ ਦਾ ਗੜ੍ਹ ਸਰ ਮੰਨਿਆ ਗਿਆ ਵਾ ਇਹ 2016-17 ਤੋਂ ਅਸੀਂ ਇਸ ਪਾਸੇ ਹੋਏ ਹੋਏ ਹਾਂ ਖੈਰ, ਲੇਕਿਨ ਇੱਥੇ ਹੋਰ ਵੀ ਮੁਕੱਦਮੇ ਦਰਜ ਹੋਏ ਹੋਏ ਨੇ ਜੋ ਕਿ ਹਲੇ ਉਹਨਾਂ ਤੋਂ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦਾ ਵੀ।
ਸਾਰੇ ਜਿੰਨੇ ਵੀ ਮੁਕੱਦਮੇ ਹੈਗੇ ਨੇ, ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਹੈਗੇ ਨੇ, ਉਹ ਸਾਰੇ ਮੂਵ ਕੀਤੇ ਗਏ ਨੇ। ਜਿਵੇਂ ਜਿਵੇਂ ਆਰਡਰ ਆਉਣਗੇ ਉਵੇਂ ਕੀਤਾ ਜਾਏਗਾ। ਅੱਜ ਇਹ ਸ਼ੁਰੂਆਤ ਹੋਈ ਆ, ਬਾਕੀ ਵੀ ਜਿਹੜੇ ਕੇਸ ਆ ਉਹਨਾਂ ਦੇ ਵੀ ਜਿਵੇਂ ਜਿਵੇਂ ਆਉਣਗੇ ਤੁਹਾਡੇ ਪਿੰਡ ਦੇ ਵਿੱਚ ਆ ਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਚਿੱਟੇ ਦੀ ਰਾਜਧਾਨੀ ਹੈ ਜੀ, ਇੱਥੇ ਨਸ਼ਾ ਹਲੇ ਵੀ ਵਿਕ ਰਿਹਾ ਜਿਹੜਾ ਜੀ, ਉਹਦੇ ਬਾਰੇ ਕੀ ਕਹੋਗੇ ਜੀ, ਕਿਸ ਤਰ੍ਹਾਂ ਨੂੰ ਠੱਲ?
ਬਿਲਕੁਲ ਜੀ, ਤੇ ਅਸੀਂ ਤੁਹਾਡੇ ਖਿਲਾਫ ਜਿਹੜੇ ਜਿੰਨੇ ਵੀ ਵੇਚ ਰਹੇ ਆ ਉਹਨਾਂ ਖਿਲਾਫ ਕਾਰਵਾਈ ਕਰਦੇ ਆ। ਹੁਣ ਵੀ ਪਿੱਛੇ ਫੜੇ ਆ ਵਾ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।